ਹਾਂਜੀ ਕੀ ਹੈ ਜੀ ਜੀ ਇੱਕ ਸੋਸ਼ਲ ਮੀਡੀਆ ਤੇ ਸਵੇਰੇ ਇੱਕ ਪੋਸਟ ਆ ਗਈ ਸੀ ਕਿ ਇੱਥੇ ਇੱਕ ਫੋਕਲ ਪੁਆਇੰਟ ਦੇ ਏਰੀਏ ਤੇ ਦੇ ਵਿੱਚ ਇੱਕ ਬੰਬ ਰੱਖਿਆ ਗਿਆ ਉੱਥੇ ਉੱਥੇ ਮੌਕੇ ਤੇ ਪਹੁੰਚੇ ਜੋ ਇਨੀਸ਼ੀਅਲ ਦੇਖਿਆ ਕਿ ਦੂਰੋਂ ਤੇ ਸਾਨੂੰ ਡਮੀ ਲੱਗ ਰਿਹਾ ਪਰ ਅਸੀਂ ਬੰਬ ਡਿਸਪੋਜ਼ਲ ਟੀਮ ਵੀ ਬੁਲਾ ਲਈ ਹੈ ਪਰ ਪ੍ਰਕਾਸ਼ਨਸ ਮੀਅਰਸ ਲਈ ਲਏ ਨੇ ਤੇ ਸਾਰਿਆਂ ਨੂੰ ਸੀਪਾਸੇ ਕਰਵਾ ਰਹੇ ਹਾਂ ਇੱਥੇ ਤੇ ਬੀਡੀ ਟੀਮ ਦੇਖਦੀ ਹੈ ਕਿ ਫਿਰ ਬਾਅਦ ਵਿੱਚ ਰਿਪੋਰਟ ਦਿੰਦੀ ਹੈ ਕਿ ਕੀ ਚੀਜ਼ ਹੈਗੀ ਜੋ ਇਨੀਸ਼ੀਅਲ ਲੱਗਿਆ ਨਾ ਜਿਸ ਤਰ੍ਹਾਂ ਦੋ ਪੀਸ ਜੁੜੇ ਹੁੰਦੇ ਨੇ ਦੇ ਨਾਲ ਗਲੂ ਦੇ ਨਾਲ ਜੁੜਿਆ ਹੁੰਦਾ ਤੇ ਇਸ ਕਰਕੇ ਉਹ ਲੱਗਦਾ ਪੈ ਕੇ ਕੁਛ ਕਿਸੇ ਨੇ ਵੈਸੇ ਸ਼ਰਾਰਤ ਨਾ ਕੀਤੀ ਹੋਵੇ ਪਰ ਫਿਰ ਵੀ ਅਸੀਂ ਸਾਰੀ ਪ੍ਰੀਕਾਸ਼ਨਸ ਲੈਂਦੇ ਹੋયા ਹਾਂ ਜਿਸ ਤਰ੍ਹਾਂ ਤੁਹਾਨੂੰ ਵੀ ਅਸੀਂ ਕਿਹਾ ਗਿਆ ਹੈਗੇ ਥੋੜਾ ਸਾਈਡ ਤੇ ਹੋ ਕੇ ਬੀਡੀ ਟੀਮ ਆਈ ਉਹਨਾਂ ਨੂੰ ਆਪਣਾ ਕੰਮ ਕਰਨ ਦਈਏ ਉਹ ਉਹਦਾ ਮੈਨੂੰ ਹਜੇ ਨਹੀਂ ਮੈਨੂੰ ਆਪਣਾ ਮੈਂ ਮੌਕੇ ਤੇ ਕੰਮ ਕਰ ਰਿਹਾ ਜੀ ਜਿਸ ਤਰੀਕੇ ਨਾਲ ਮੈਨੂੰ ਮਿਲਿਆ ਸੀ ਅਦੇ ਸੋਸ਼ਲ ਮੀਡੀਆ ਦੇ ਥਰੂ ਮਿਲੇ ਸੀ ਜੀ ਸਰ ਇਹ ਕਿਹੜਾ ਬੰਬ ਕਿਹੜਾ ਲੱਗ ਰਿਹਾ ਜੀ ਨਹੀਂ ਇਹਦਾ ਉਹ ਜਿਹੜੇ ਬੰਬ ਡਿਸਪੋਜ਼ਲ ਵਾਲੀ ਟੀਮ ਵਾਲੇ ਉਹ ਐਕਸਪਰਟ ਉਹ ਦੱਸਣਗੇ ਗਰਨੇਡ ਟਾਈਪ ਹੈਗਾ ਜੀ ਬਟ ਉਹ ਜਿਸ ਤਰ ਉਹ ਪਾਰਟ ਆਪਸ ਵਿੱਚ نیچے ਤੋਂ ਜਿਸ ਤਰ੍ਹਾਂ ਅਸੀਂ ਫੈਵੀਕੋਲ ਜਾਂ ਦੂਸਰੇ ਨਾਲ ਜੋੜੇ ਨਹੀਂ ਹੁੰਦੇ ਉਸ ਤਰੀਕੇ ਦਾ ਲੱਗ ਰਿਹਾ ਤਾਂ ਸਾਨੂੰ ਲੱਗਦਾ ਕਿ ਸ਼ਾਇਦ ਡਮੀ ਨਾ ਹੋਵੇ ਤੇ ਬੀਡੀ ਟੀਮ ਬੁਲਾ ਲਈ ਹੈ ਬੀਡੀ ਟੀਮ ਆਪਣਾ ਦੇਖ ਕੇ ਤੇ ਇਹਨੂੰ ਸੇਫ ਕਰ ਲੈਂਦੀ ਹੈ ਫਿਰ ਅੱਗੇ ਬਾਅਦ ਚ ਪਤਾ ਲੱਗੇਗਾ ਕਿ ਕੀ ਚੀਜ਼ ਹੈ ਕੋਈ ਸੀਸੀਟੀਵੀ वगैरह ਨਹੀਂ ਨਹੀਂ ਅਜੇ ਅਜੇ ਇਨੀਸ਼ੀਅਲ ਮੌਕੇ ਤੇ ਪਹਿਲੀ ਸਾਡਾ ਸਟੈਪ ਇਹ ਹੋਈ ਹੈ ਬਾਕੀ ਟੀਮਾਂ ਅਸੀਂ ਆਪਣੇ ਆਪਣੇ ਕੰਮਾਂ ਤੇ ਲਗਾਤੀਆਂ ਨੇ ਪਹਿਲੇ ਸਾਡਾ ਜਿਹੜਾ ਸਟੈਪ ਹੈਗੇ ਇਹਨੂੰ ਅਸੀਂ ਇਲਾਕੇ ਦੀ ਸੇਫਟੀ ਇਨ ਕੇਸ ਜੇ ਕੁਝ ਹੈਗਾ ਤਾਂ ਨਹੀਂ ਇਹ ਸੀਸੀਟੀਵੀ ਤੋਂ ਪਤਾ ਲੱਗੇਗਾ ਜੀ ਕਿ ਲੇਟ ਨਾਈਟ ਦੀ ਹੈਗੀ ਹੈ ਸਰ ਜਿਸ ਪੁਆਇੰਟ ਹੈ ਬਹੁਤ ਸਾਰੇ ਖਾਸ ਇੰਡਸਟਰੀ ਹੈ ਨਹੀਂ ਨਹੀਂ ਇੰਡਸਟਰੀ ਇੰਡਸਟਰੀ ਹੈ ਇੱਥੇ ਮੇਨਲੀ ਬੇਸਿਕਲੀ ਰੈ residențial ਏਰੀਆ ਚਾਂਸ ਸ਼ੁਰੂ ਕਰ ਦਿੱਤੇ ਅਗਰ ਬਾਈ ਚਾਂਸ ਇਹ ਅਸਲੀ ਹੁੰਦਾ ਜਾਂ ਜਿਸ ਤਰੀਕੇ ਨਾਲ ਜ਼ਿੰਮੇਵਾਰੀ ਲਈ ਗਈ ਹੈ ਕੀ ਲੱਗਦਾ ਕੀ ਹੋ ਸਕਦਾ ਨਹੀਂ ਇਹ ਕਿਤੇ ਇੱਕ ਤਮਾਕਾ ਹੀ ਆਪਣੇ ਆਪ ਚ ਬੜੀ ਵਧੀ ਹੁੰਦੀ ਹੈ ਚੀਜ਼ ਕਿ ਉਹਦੇ ਨਾਲ ਨੁਕਸਾਨ ਦਾ ਤੇ ਬਾਅਦ ਦੀ ਗੱਲ ਹੈਗੀ ਵੈਸੇ ਇੰਡਸਟਰੀ ਏਰੀਆ ਗਏ ਤੇ ਰਿਹੈਸ਼ ਨਹੀਂ ਹੈਗੀ ਫੈਕਟਰੀਆਂ ਵੀ ਜਿਹੜੀ ਇੱਥੇ ਗਾ ਉਹਦੀ ਬੈਕਸਾਈਡ ਤੇ ਅਸੀਂ ਦਾ ਰਿਪੋਰਟ ਲਿਖਿਆ ਕਿ ਫਾਸਟ ਪੁਟੇ ਸ਼ਾਪ ਦੇ ਠਿਕਿਆਂ ਨੂੰ ਨਿਸ਼ਾਨਾ ਬਣਾ ਰਹੇ ਉਹ ਕਹਿ ਰਹੇ ਕਿ ਨਹੀਂ ਇਹ ਇਹ ਨਹੀਂ ਇਹਦੇ ਬਾਰੇ ਨਹੀਂ ਮੈਨੂੰ ਅਜੇ ਤਾਂ ਕੁਝ ਕਹਿ ਸਕਦਾ ਬਾਕੀ ਜਿਹੜੀ ਮੈਂ ਤੁਸੀ ਜਿੰਨੀ ਕੁ ਜਾਣਕਾਰੀ ਮੇਰੇ ਕੋਲ ਮੰਗੀ ਹੈ ਕਿ ਅਜੇ ਪਹਿਲੇ ਦੀ ਉਹ ਮੈਂ ਜਿਹੜੀ ਫਰਸਟ ਹੈਂਡ ਇਨਫੋਰਮੇਸ਼ਨ ਉਹ ਤੁਹਾਨੂੰ ਦੇ ਰਿਹਾ ਕਿ ਅਸੀਂ ਇੱਥੇ ਇਵਿਦਨ ਨੇ ਨਾ ਪਤਾਗਾ ਫਿਰ ਤੇ ਟਾਈਮ ਦਾ ਪਤਾ ਲੱਗ ਜਾਣਾ ਸੀ ਕਿ ਕਿੰਨਾ ਤੇ ਹਾਂਜੀ ਇਸ ਤਰ੍ਹਾਂ ਹੀ ਮੈਂ ਪਹਿਲੇ ਦੱਸਿਆ ਸੀ ਕਿ ਇੱਕ ਬੰਮ ਨੂਮਾ ਇੱਕ ਚੀਜ਼ ਇੱਥੇ ਮਿਲੀ ਸੀ ਜਿਹਦਾ ਪਤਾ ਲੱਗਣ ਤੇ ਕਿ ਅਸੀਂ ਪੁਲਿਸ ਟੀਮ ਇੱਥੇ ਪਹੁੰਚ ਗਈ ਸੀ ਮੌਕੇ ਤੇ ਅਸੀਂ ਬੀਡੀ ਟੀਮ ਵੀ ਬੁਲਾ ਲਈ ਸੀ ਕਿ ਅਸੀਂ ਦੇਖ ਲਈ ਕਿ ਇਨੀਸ਼ੀਅਲ ਜਿਹੜੀ ਫਸਟ ਲੁੱਕ ਤੇ ਉਹ ਵਾਕਈ ਹੀ ਡਮੀ ਲੱਗਦਾ ਸੀ ਕਿ ਜਿਸ ਨੂੰ ਦੋ ਪਾਰਟ ਨੂੰ ਆਪਸ ਵਿੱਚ ਜੋੜਿਆ ਹੁੰਦਾ ਨੀਚੇ ਵਾਲਾ ਪਾਰਟ ਜਿਹੜੇ ਦੂਸਰੇ ਗਰਨੇਡ ਆ ਸੱਚ ਨਹੀਂ ਹੁੰਦਾ ਬਾਕੀ ਸ਼ੇਪ ਉਹਦੀ ਜਿਸ ਤਰ੍ਹਾਂ ਗਰਨੇਡ ਵਰਗੀ ਬਣੀ ਹੋਈ ਸੀ ਕੋਪੀਨ ਪੁੰਨ ਦਾ ਉਹਦੇ ਚ ਕੋਈ ਚੱਕਰ ਨਹੀਂ ਸੀ ਇਹਦੇ ਵਿੱਚ ਤੇ ਬਟ ਫਿਰ ਵੀ ਅਸੀਂ ਬੀਡੀ ਟੀਮ ਨੂੰ ਆਪ ਇਹਨੂੰ ਅੱਗੇ ਫਰਦਰ ਇਹਨੂੰ ਫਿਜ਼ੀਕਲੀ ਪ੍ਰਸੀਡ ਕਰਨ ਦੀ ਬਜਾਏ ਅਸੀਂ ਬੀਡੀ ਟੀਮ ਨੂੰ ਬੁਲਾਇਆ ਉਹਨਾਂ ਦਾ ਐਕਸਪਰਟ ਆਏ ਤੇ ਉਹਨੂੰ ਉਹਨੂੰ ਸੇਵ ਕਰਕੇ ਤੇ ਲੈ ਕੇ ਫਿਰ ਬਾਅਦ ਚ ਦੱਸਣਗੇ ਕਿ ਕੀ ਚੀਜ਼ ਆਈ ਸਿਰਫ ਫਿਲਹਾਲ ਇਹ ਟੰਬੀ ਪੰਪ ਨਜ਼ਰ ਆ ਰਹੀ ਹੈ ਜੋ ਜੋ ਨਜ਼ਰ ਆ ਰਿਹਾ ਜੀ ਉਹ ਇਸ ਤਰੀਕੇ ਨਾਲ ਡੰਮੀ ਲੱਗਦਾ ਪਿਆ ਸਰ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋਣੀਆਂ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰਦੀ ਹੈ ਬਟ ਅਸੀਂ ਇਨ ਪਾਸਟ ਵੀ ਤੁਸੀਂ ਦੇਖ ਲਿਆ ਕਿ ਜਿੰਨੇ ਵੀ ਹੋਏ ਨੇ ਤੇ ਅਸੀਂ ਸਾਰੇ ਇਨਵੈਸਟੀਗੇਟ ਕਰਕੇ ਤੇ ਉਹਦੇ ਲੌਜੀਕਲ ਐਂਡ ਤੇ ਪਹੁੰਚਾ ਕੇ ਤੇ ਸਾਰੇ ਟ੍ਰੇਸ ਕੀਤੇ ਜੇ ਕਿਸੇ ਨੇ ਸ਼ਰਾਰਤ ਵੀ ਕੀਤੀ ਹੋਏਗੀ ਕਿ ਇਸ ਤਰੀਕੇ ਨਾਲ ਉਹ ਵੀ ਟ੍ਰੇਸ ਕੀਤੀ ਜਾਏਗੀ ਪਰ ਇਸ ਮਾਮਲੇ ਚ ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈ ਜੀ ਉਹ ਅੱਗੇ ਕੀ ਅਸੀਂ ਕਰਦੇ ਹਾਂ ਜੀ ਪਹਿਲੇ ਦੇਖ ਲੈਣੇ ਸਲਾਹ ਕਰਕੇ ਕਿ ਕਿਸ ਤਰੀਕੇ ਦਾ ਹੈਗਾ ਸੀਸੀਟੀਵੀ ਵਾਲੇ ਦੋਲੇ ਕੰਗਾਲੜੇ ਆ ਜੀ ਪਹਿਲੇ ਤੇ ਇਨੀਸ਼ੀਅਲ ਮੌਕੇ ਤੋਂ ਪਹਿਲੇ ਨੂੰ ਬੀਡੀ ਟੀਮ ਦੇ ਨਾਲ ਵਰਕ ਕਰਕੇ ਕਰਨਾ ਬਾਕੀ ਅਸੀਂ ਸਾਰੀਆਂ ਟੀਮਾਂ ਲੱਗ ਗਈਆਂ ਸਾਡੀਆਂ ਕਰ ਰਹੇ ਹਾਂ ਜੀ